ਸਾਨੂੰ ਤਿੰਨ ਮਹੀਨੇ ਹੋ ਗਏ ਜੀ ਇੱਥੇ ਗੇੜੇ ਖਾਂਦਿਆਂ ਨੂੰ, ਸਾਡਾ ਕੋਈ ਇਨਸਾਫ ਨਹੀਂ ਕੀਤਾ ਗਾ ਸਰਕਾਰ ਨੇ।
ਕੀ ਹੋਇਆ ਕੀ ਸੀ?
ਜਿਹੜੇ ਨਸ਼ਾ ਤਸਕਰ ਆ, ਉਹਨਾਂ ਨੇ ਸਾਡੇ ਘਰ ਮਚਾਏ ਹੋਏ ਸੀਗੇ ਜੀ, ਅਸੀਂ ਨਸ਼ੇ ਤੋਂ ਰੋਕਿਆ ਸੀ ਉਹਨਾਂ ਨੂੰ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਜੀ ਸਾਰਾ ਹੋ ਗਿਆ ਜਦੋਂ ਘਰ 'ਚ ਕੁਝ ਬਚਿਆ ਹੀ ਨਹੀਂ ਸੀ। ਸਾਡਾ ਜਿਹੜਾ ਸਮਾਨ ਆ ਨਾ ਡੇਢ ਲੱਖ ਨਾਲ ਤਾਂ ਉਹਦੀ ਭਰਪਾਈ ਵੀ ਨਹੀਂ ਹੁੰਦੀ ਗੀ, ਤੇ ਇਹ ਸਾਨੂੰ ਮਕਾਨਾਂ ਵਾਸਤੇ ਦਿੱਤੇ ਸੀ ਉਹਨਾਂ ਨੇ। ਅਸੀਂ ਹਜੇ ਵੀ ਗਲੀਆਂ 'ਚ ਪੈਂਦੇ ਆ, ਸਾਡੇ ਕੋਲੇ ਹਜੇ ਵੀ ਘਰ ਹੈ ਨਹੀਂ ਗੇ ਰਹਿਣ ਲਈ। ਬੰਦੇ ਤੋਂ ਬਾਹਰ ਆ, ਗਲੀ 'ਚ ਸਾਡੇ ਆਉਂਦੇ ਆ, ਆ ਕੇ ਸਾਨੂੰ ਮੁੱਛਾਂ ਤੇ ਵੱਟ ਦੇ ਦੇ ਜਾਂਦੇ ਆ।
ਦਾਨ ਸਿੰਘ ਅੱਠ ਘਰ ਨੌ ਘਰ ਜਿਹੜੇ ਆ ਸਾੜ ਦਿੱਤੇ ਸੀ ਬੁਰੀ ਤਰ੍ਹਾਂ, ਉਹਨਾਂ ਦੀ ਕੁੱਟਮਾਰ ਕੀਤੀ ਗਈ ਸੀ ਤੇ ਉਹਨਾਂ ਦਾ ਸਮਾਨ ਚੱਕ ਕੇ ਲਿਆਏ ਸੀਗੇ ਅਹ ਨਸ਼ੇ ਵਾਲੇ। ਨਾਲ ਜਿਹੜਾ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰੋ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ।
ਹਾਂਜੀ, ਕੀ ਨਾਮ ਆ ਜੀ ਤੇ ਕਿਹੜਾ ਪਿੰਡ ਆ?
ਸਰਬਜੀਤ ਕੌਰ ਆ ਜੀ, ਪਿੰਡ ਦਾਨ ਸਿੰਘ ਵਾਲਾ।
ਅੱਜ ਕਿਵੇਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਹੋਇਆ, ਕੀ ਕਾਰਨ?
ਰੋਸ ਜੀ ਸਾਨੂੰ ਤਿੰਨ ਮਹੀਨੇ ਹੋ ਗਏ ਜੀ ਇੱਥੇ ਗੇੜੇ ਖਾਂਦਿਆਂ ਨੂੰ, ਸਾਡਾ ਕੋਈ ਇਨਸਾਫ ਨਹੀਂ ਕੀਤਾ ਗਾ ਸਰਕਾਰ ਨੇ।
ਕੀ ਹੋਇਆ ਕੀ ਸੀ?
ਉੱਥੇ ਜੀ ਜਿਹੜੇ ਨਸ਼ਾ ਤਸਕਰ ਆ, ਉਹਨਾਂ ਨੇ ਸਾਡੇ ਘਰ ਮਚਾਏ ਹੋਏ ਸੀਗੇ ਜੀ, ਅਸੀਂ ਨਸ਼ੇ ਤੋਂ ਰੋਕਿਆ ਸੀ ਉਹਨਾਂ ਨੂੰ।
ਕਿੰਨੇ ਘਰ ਟੁੱਟ ਗਏ?
ਅੱਠ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਜੀ ਸਾਰਾ ਹੋ ਗਿਆ ਜਦੋਂ ਘਰ 'ਚ ਕੁਝ ਬਚਿਆ ਹੀ ਨਹੀਂ ਸੀ।
ਤੇ ਸਰਕਾਰ ਨੇ ਮੁਆਵਜ਼ਾ ਵੀ ਦਿੱਤਾ ਸੀ।
ਡੇਢ ਲੱਖ ਨਾਲ ਘਰ ਪੈ ਜਾਂਦੇ ਆ ਜੀ? ਨਹੀਂ ਪੈਂਦੇ ਨਾ। ਸਾਡਾ ਜਿਹੜਾ ਸਮਾਨ ਆ ਨਾ ਡੇਢ ਲੱਖ ਨਾਲ ਤਾਂ ਉਹਦੀ ਭਰਪਾਈ ਵੀ ਨਹੀਂ ਹੁੰਦੀ ਗੀ, ਤੇ ਇਹ ਸਾਨੂੰ ਮਕਾਨਾਂ ਵਾਸਤੇ ਦਿੱਤੇ ਸੀ ਉਹਨਾਂ ਨੇ। ਜਿਹੜੇ ਸਾਡੇ ਮਕਾਨ ਜਿਸ ਤਰ੍ਹਾਂ ਦੇ ਸੀਗੇ ਨਾ, ਅਸੀਂ ਉਸ ਤਰ੍ਹਾਂ ਦੀ ਮੰਗ ਰੱਖਦੇ ਆ ਵੀ ਸਾਨੂੰ ਉਸ ਤਰ੍ਹਾਂ ਦੀ ਮੰਗ ਆ ਵੀ ਸਾਡੇ ਉਹੋ ਜਿਹੇ ਘਰ ਮਕਾਨ ਦਿੱਤੇ ਜਾਣ, ਕਿਉਂ ਅਸੀਂ ਹਜੇ ਵੀ ਗਲੀਆਂ 'ਚ ਪੈਂਦੇ ਆ, ਸਾਡੇ ਕੋਲੇ ਹਜੇ ਵੀ ਘਰ ਹੈ ਨਹੀਂ ਰਹਿਣ ਲਈ। ਤਿੰਨ ਮਹੀਨਿਆਂ ਦਾ ਟਾਈਮ ਇਹਨਾਂ ਨੂੰ ਦੇ ਚੁੱਕੇ ਹਾਂ ਅਸੀਂ, ਹੁਣ ਅਸੀਂ ਟਾਈਮ ਨਹੀਂ ਦੇ ਸਕਦੇ ਗੇ। ਹੁਣ ਅਸੀਂ ਜਾਈਏ ਕਿੱਥੇ?
ਉਹ ਸਮਾਨ ਵੀ ਚੋਰੀ ਹੋ ਗਿਆ ਸੀਗਾ।
ਉਹ ਕੋਈ ਬਰਾਮਦ ਨਹੀਂ ਕਰਵਾਇਆ ਜੀ। ਬੰਦੇ ਤੋਂ ਬਾਹਰ ਆ, ਗਲੀ 'ਚ ਸਾਡੇ ਆਉਂਦੇ ਆ, ਆ ਕੇ ਸਾਨੂੰ ਮੁੱਛਾਂ ਤੇ ਵੱਟ ਦੇ ਦੇ ਜਾਂਦੇ ਆ। ਅਸੀਂ ਇਹ 'ਚ ਕੁਝ ਨਹੀਂ ਕਰ ਸਕਦੇ ਜੀ, ਹੁਣ ਕੀ ਕਰੀਏ? ਨਾ ਤਾਂ ਸਾਡੇ ਕੋਲੇ ਸਮਾਨ ਆ ਵਰਤਣ ਨੂੰ ਵੀ ਹਜੇ ਵੀ ਹੈ ਨਹੀਂਗਾ। ਘਰਾਂ 'ਚੋਂ ਅਸੀਂ ਢੋਲੀਆਂ ਮੰਗੀਆਂ ਹੋਈਆਂ ਜਿਹੜੀਆਂ, ਜਿਨ੍ਹਾਂ ਤੇ ਅਸੀਂ ਰੋਟੀ ਟੁੱਕ ਬਣਾਉਣੇ ਆ। ਹਾਂ, ਸੰਸਥਾ ਵਾਲਿਆਂ ਨੇ ਸਾਨੂੰ ਵਿਚਾਰਿਆਂ ਨੇ, ਉਹਨਾਂ ਦਾ ਧੰਨਵਾਦ ਕਰਦੇ, ਉਹਨਾਂ ਨੇ ਸਾਨੂੰ ਸਮਾਨ ਦਿੱਤਾ, ਉਹਦੇ ਨਾਲ ਸਾਡਾ ਗੁਜ਼ਾਰਾ ਚੱਲੀ ਜਾਂਦਾ। ਪਰ ਸਰਕਾਰ ਨੇ ਸਾਡੇ ਲਈ ਕੁਝ ਨਹੀਂ ਕੀਤਾ ਅੱਜ ਤੱਕ। ਜਿੰਨਾ ਉਹਨਾਂ ਨੂੰ ਜਿਹੜੀ ਸਜ਼ਾ ਦਿਵਾਉਣੀ ਸੀ ਨਾ, ਸਜ਼ਾ ਦੀ ਬਜਾਏ ਉਹਨਾਂ ਨੇ ਜ਼ਮਾਨਤਾਂ ਕਰਕੇ ਉਹਨਾਂ ਨੂੰ ਬਾਹਰ ਕਰਤਾ।
ਕੀ ਮੰਗ ਕਰਦੇ ਹੋ?
ਮੰਗ ਜੀ ਇਹੀ, ਇੱਕ ਤਾਂ ਸਾਡੇ ਘਰਾਂ ਦੇ ਮੁਆਵਜ਼ੇ ਸਾਨੂੰ ਪੂਰੇ ਮਿਲੇ ਜਾਣ, ਜੋ ਵੀ ਸਾਡੀ ਭਰਪਾਈ ਆ ਜਾਂ ਤਾਂ ਸਰਕਾਰ ਭਰੇ ਜਾਂ ਉਹਨਾਂ ਤੋਂ ਦੋਸ਼ੀਆਂ ਤੋਂ ਭਰਪਾਈ ਜਾਵੇ। ਦੂਜੀ ਮੰਗ ਇਹ ਆ, ਉਹ ਨਸ਼ਾ ਕਰਦੇ ਆ, ਨਸ਼ਾ ਵੇਚਦੇ ਵੀ ਆ, ਤੇ ਉਹਨਾਂ ਦੇ ਘਰ ਢਾਏ ਜਾਣ, ਉਹਨਾਂ ਦੀ ਜਿਹੜੀ ਪ੍ਰਾਪਰਟੀ ਆ ਉਹ ਜ਼ਬਤ ਕੀਤੀ ਜਾਵੇ।
ਸਰਕਾਰ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਇਹਨਾਂ ਸਿਰ ਤਾਂ ਕੋਈ ਵੀ ਨਹੀਂ ਕੀਤੀ ਜੀ, ਇਹਨਾਂ ਨੂੰ ਤਾਂ ਬਾਹਰ ਛੱਡਤਾ, ਸਾਡੇ ਇੰਨੀ ਵੀ ਨਹੀਂ ਦੇਖਿਆ। ਅਸੀਂ ਤਾਂ ਹੁਣ ਇਹ ਮੰਗ ਕਹਿੰਦੇ ਆ, ਅਸੀਂ ਤਾਂ ਕਿਸੇ ਨੂੰ ਸਭ ਨੂੰ ਇਹ ਕਹਿੰਦੇ ਵੀ ਚਿੱਟੇ ਪਿੱਛੇ ਕਿਸੇ ਨੂੰ ਕੁਛ ਨਾ ਕਹੋ, ਜੇ ਕੋਈ ਵੇਚਦਾ ਨਾ ਵੇਚੀ ਜਾਣ ਦੋ। ਜੇ ਜੇ ਸਾਡੇ ਨਾਲ ਹਾਲਾਤ ਹੋਏ ਨਾ, ਉਹੋ ਜਿਹੇ ਹੋਰ ਕਿਸੇ ਭੈਣ ਭਰਾ ਨਾਲ ਨਾ ਹੋਣ, ਕਿਉਂ ਸਾਨੂੰ ਇਨਸਾਫ ਹੀ ਨਹੀਂ ਮਿਲ ਰਿਹਾ ਜਦੋਂ।
ਅਧਿਕਾਰੀ ਤਾਂ ਇਹ ਕਹਿੰਦੇ ਵੀ ਉਹਨਾਂ ਦੀ ਹੋਰ ਲੜਾਈ ਸੀ, ਚਿੱਟੇ ਦਾ ਨਹੀਂ
ਨਹੀਂ ਜੀ ਵੀਰ ਜੀ, ਅਸੀਂ ਇਸ ਗੱਲ ਦੀ ਸਹੁੰ ਦੇਣ ਨੂੰ ਤਿਆਰ ਹਾਂ, ਜੇ ਸਾਡੇ ਸਿਰ ਇੱਕ ਪਰਚਾ ਜਾਂ ਇੱਕ ਵੀ ਐਪਲੀਕੇਸ਼ਨ ਹੈਗੀ ਆ, ਅਸੀਂ ਦੇਣਦਾਰ ਖੜੇ ਆ। ਜੇ ਉਹਨਾਂ ਦੇ ਨਾਲ ਸਾਡਾ ਕੋਈ ਨਿੱਜੀ ਲੜਾਈ ਹੈਗੀ ਆ, ਉਹਦੇ ਬਾਰੇ 'ਚ ਸਾਨੂੰ ਰਿਕਾਰਡ ਪੇਸ਼ ਕਰ ਦੇਣ ਉਹ, ਅਸੀਂ ਦੇਣਦਾਰ ਆ। ਅਸੀਂ
ਕਾਫੀ ਬੰਦਿਆਂ ਨੂੰ ਅਰੈਸਟ ਵੀ ਕੀਤਾ ਗਿਆ ਸੀ, ਪਰਚੇ ਵੀ ਹੋਏ ਸੀ।
ਉਹ ਜੀ ਛੱਡਤਾ ਉਹਨਾਂ ਨੇ ਨਾਲ ਦੀ ਨਾਲ, ਜ਼ਮਾਨਤ ਤੇ ਉਹਦੀ ਛੱਡਤਾ ਸੀ ਉਹਨਾਂ ਨੇ। ਕੁਛ ਵੀ ਨਹੀਂ ਉਹਨਾਂ ਨੇ ਸਾਡੀ ਕਾਰਵਾਈ ਕੀਤੀ ਗੀ। ਸਾਡੇ ਇਨਵੈਟਰ, ਸਾਡੇ ਜੋਗੀਆਂ, ਸਾਡੀਆਂ ਢੋਲੀਆਂ, ਸਿਉਣਾ ਸਾਡਾ ਲੈ ਕੇ ਗਏ ਸੀ ਸਾਡਾ, ਉਹ ਵੀ ਨਹੀਂ ਬਰਾਮਦ ਕਰਵਾਇਆ ਜੀ।
ਕੋਈ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ?
ਦਿੰਦੇ ਆ ਜੀ ਧਮਕੀਆਂ, ਹੁਣ ਕਹਿ ਦਿੰਦੇ ਆ ਜੇ ਅਸੀਂ ਕੰਮ ਤੇ ਜਾਣ ਦੀ ਅਹ, ਕੋਸ਼ਿਸ਼ ਕਰਦੇ ਆ ਤਾਂ ਸਾਡੇ ਮੰਗਰ ਜਾਂਦੇ ਆ ਉਹ, ਸਾਨੂੰ ਕੰਮ ਵੀ ਨਹੀਂ ਕਰਨ ਜਾਣ ਦਿੰਦੇਗੇ। ਅਸੀਂ ਇਸ ਟਾਈਮ ਤੇ ਘਰੇ ਹੀ ਬੈਠੇ ਆ ਆਪਦੇ।
ਹੁਣ ਧਰਨਾ ਕਦੋਂ ਤੱਕ ਜਾਰੀ ਹੈ?
ਧਰਨਾ ਜੀ ਹੁਣ ਜੇ ਸਾਡਾ ਇਨਸਾਫ ਨਾ ਕੀਤਾ ਜਾਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਨਾ ਦਿੱਤੀ, ਨਾ ਸਾਨੂੰ ਘਰ ਪਾ ਕੇ ਦਿੱਤੇ ਗਏ, ਅਸੀਂ ਡੀਸੀ ਦਫ਼ਤਰ ਦੇ ਘਰੇ ਜਾ ਕੇ ਬੈਠਾਂਗੇ। ਕਿਉਂ ਸਾਡੇ ਕੋਲੇ ਜਦੋਂ ਛੱਤਾਂ ਹੀ ਹੈ ਨਹੀਂ ਬੈਠਣ ਲਈ, ਨਾ ਸਾਡੇ ਕੋਲੇ ਨਹਾਉਣ ਲਈ ਨਹਾਉਣ ਵਾਲਾ ਕੋਈ, ਨਾ ਸਾਡੇ ਕੋਲੇ ਕੰਧਾਂ ਕੋਲੇ ਆ, ਨਾ ਸਾਡੇ ਕੋਲ ਕੋਈ ਲੈਟਰਿੰਗ ਜਾਣ ਨੂੰ ਕੋਈ ਸੁਵਿਧਾ ਹੈਗੀ ਆ। ਅਸੀਂ ਤਾਂ ਡੀਸੀ ਦੇ ਘਰੇ ਹੀ ਸਾਰਾ ਕੁਝ ਕਰਾਂਗੇ ਜੀ। ਲੈਟਰਿੰਗ ਬਾਥਰੂਮ ਵੀ ਉੱਥੇ ਹੀ ਕਰਾਂਗੇ, ਨਹਾਵਾਂਗੇ ਵੀ ਉੱਥੇ, ਬੱਚੇ ਵੀ ਉੱਥੇ ਲੈ ਕੇ ਜਾਵਾਂਗੇ।
ਹਾਂਜੀ ਵੀਰ ਜੀ, ਕੀ ਨਾਮ ਹੈ?
ਮੈਂ ਪ੍ਰਕਾਸ਼ ਸਿੰਘ, ਐਕਸ਼ਨ ਕਮੇਟੀ ਆਗੂ ਜਬਰ ਵਿਰੋਧੀ। ਅ, ਅਸੀਂ ਅੱਜ ਅ, ਧਰਨਾ ਲਾ ਕੇ ਆਏ ਹਾਂ ਡੀਸੀ ਦੇ ਦਫ਼ਤਰ ਮੂਹਰੇ। ਹੁਣ ਅਸੀਂ ਜਿਹੜਾ ਮਾਰਚ ਕਰ ਰਹੇ ਹਾਂ ਤੇ ਮਾਰਚ ਕਰਕੇ ਅਸੀਂ ਐਸਐਸਪੀ ਦਾ ਦਫ਼ਤਰ ਘੇਰਾਂਗੇ। ਇਸ ਕਰਕੇ ਘੇਰਾਂਗੇ ਕਿ ਤਿੰਨ ਮਹੀਨੇ ਹੋ ਗਏ ਲਗਭਗ ਦਾਨ ਸਿੰਘ ਅੱਠ ਘਰ ਨੌ ਘਰ ਜਿਹੜੇ ਆ ਸਾੜ ਦਿੱਤੇ ਸੀ ਬੁਰੀ ਤਰ੍ਹਾਂ, ਉਹਨਾਂ ਦੀ ਕੁੱਟਮਾਰ ਕੀਤੀ ਗਈ ਸੀ ਤੇ ਉਹਨਾਂ ਦਾ ਸਮਾਨ ਚੱਕ ਕੇ ਲਿਆਏ ਸੀਗੇ ਅ, ਨਸ਼ੇ ਵਾਲੇ। ਤਾਂ ਇਸ ਕਰਕੇ ਸਾਡੀ ਉਦੋਂ ਦੀ ਮੰਗ ਹੈ ਕਿ ਇੱਕ ਤਾਂ ਦੋਸ਼ੀਆਂ ਦੇ ਸਖਤ ਵਿਰੁੱਧ ਕਾਰਵਾਈ ਕਰੋ ਤੇ ਨਾਲ ਜਿਹੜੇ ਉਹਨਾਂ ਦਾ ਸਮਾਨ ਚੁੱਕ ਕੇ ਲਗਾਏ ਆ, ਉਹਨਾਂ ਦਾ ਸਮਾਨ ਬਰਾਮਦ ਕਰਕੇ ਉਹਨਾਂ ਨੂੰ ਸਮਾਨ ਦਿਓ ਤੇ ਨਾਲ ਜਿਹੜਾ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰੋ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ। ਪਰ ਸਰਕਾਰ ਨੇ, ਡੀਸੀ ਨੇ ਜਾਂ ਐਸਐਸਪੀ ਨੇ ਸਾਨੂੰ ਕੋਈ ਟਾਈਮ ਨਹੀਂ ਦਿੱਤਾ ਇਸ ਦੇ ਸੰਬੰਧ 'ਚ, ਜਿਹਦੇ ਕਰਕੇ ਅਸੀਂ ਅੱਜ ਰੋਸ ਮਾਰਚ ਕਰ ਰਹੇ ਹਾਂ। ਰੋਸ ਮਾਰਚ ਕਰਕੇ ਐਸਐਸਪੀ ਦਾ ਦਫ਼ਤਰ ਘੇਰਾਂਗੇ।
ਕਾਫੀ ਦੋਸ਼ੀ ਸੀ ਜਿਹੜੇ, ਉਹਨਾਂ ਦੇ ਪਰਚੇ ਵੀ ਦਰਜ ਕੀਤੇ ਗਏ, ਅੰਦਰ ਵੀ ਦਿੱਤੇ ਗਏ ਸੀ।
ਸੋਲਾਂ ਸਤਾਰਾਂ ਜਣੇ ਸੀਗੇ, ਪਰ ਬੱਤੀ ਤੇਤੀ ਸੀ ਟੋਟਲ, ਜਿਨ੍ਹਾਂ ਚੋਂ ਜਿਹੜੇ ਬਾਕੀ ਫੜੇ ਨਹੀਂ ਗਏ। ਕੁਝ ਜਿਹੜੇ ਫੜੇ ਸੀ ਉਹਨਾਂ ਤੇ ਜਿਹੜਾ ਅ, ਜ਼ਮਾਨਤਾਂ ਕਰਾ ਕਰਤੀਆਂ ਤੇ ਉਹ ਬੰਦੇ ਬਾਹਰ ਆ ਕੇ ਫਿਰ ਉਹੀ ਧਮਕੀਆਂ ਦੇ ਰਹੇ ਆ ਕਿ ਅਸੀਂ ਤਾਂ ਇਹੀ ਜਿਹਾ ਕੁਝ ਹੀ ਕਰਾਂਗੇ ਆਉਣ ਵਾਲੇ ਟਾਈਮ।
ਮੇਰਾ ਨਾਂ ਜੀ ਜਗਸੀਰ ਸਿੰਘ, ਪਿੰਡ ਕੋਠੇ ਨਾਥੀਆਣਾ।
ਕੀ ਮਾਮਲਾ?
ਮਾ ਇਹ ਮੰਗ ਅਸੀਂ ਇਹ ਕਰਦੇ ਹਾਂ ਜੀ ਤੁਹਾਡੇ ਮਾਧਿਅਮ ਰਾਹੀਂ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਸਾਡੀ ਭਗਵੰਤ ਮਾਨ ਤਿੱਕਰ, ਸੀਐਮ ਭਗਵੰਤ ਮਾਨ ਨੂੰ ਰਿਕੁਐਸਟ ਆ, ਸਾਡੀ ਬੇਨਤੀ ਹੈ, ਜੋ ਉਹਦਾ ਨਾਅਰਾ ਹੈ ਵੀ ਆਪਾਂ ਏਕਤਾ ਬਣਾ ਕੇ ਰੱਖੋ, ਪਰ ਜਿਹੜੇ ਇਹਦੇ ਪਿੰਡਾਂ 'ਚ ਪ੍ਰਧਾਨ ਲਾਏ ਆ ਜਾਂ ਗੁੰਡੇ ਆ, ਐਮਐਲਏ ਨੇ ਪਾਲੇ ਹੋਏ ਆ, ਉਹ ਸਾਡੇ ਗਰੀਬਾਂ ਨਾਲ ਗਰੀਬਾਂ ਨਾਲ ਧੱਕਾ ਕਿਉਂ ਕਰ ਰਹੇ ਆ? ਅਸੀਂ ਪੁੱਛਣਾ ਚਾਹੁੰਦੇ ਆ ਭਗਵੰਤ ਮਾਨ ਨੂੰ ਵੀ ਤੁਸੀਂ ਏਕਤਾ ਦਾ ਨਾਅਰਾ ਕਹਿੰਦੇ ਆ ਤੇ ਤੁਹਾਡੇ ਜਿਹੜੇ ਪਿੰਡਾਂ 'ਚ ਇਹਨਾਂ ਨੂੰ ਨੱਥ ਕਿਉਂ ਨਹੀਂ ਪਾ ਰਹੇ? ਸਾਡੀ ਪੰਦਰਾਂ ਦੀ ਘਟਨਾ ਜਿਹੜੀ ਜੀ, ਮੈਨੂੰ ਇੱਕ ਘੰਟਾ ਪਹਿਲਾਂ ਇਹਨਾਂ ਨੇ ਫੋਨ ਤੇ ਗਾਲਾਂ ਕੱਢੀਆਂ, ਘਰੇ ਆ ਤੈਨੂੰ ਮਾਰਾਂਗੇ। ਮੈਂ ਐਸਐਚਓ ਸਾਹਿਬ ਨੂੰ ਰਿਕਾਰਡਿੰਗ ਵੀ ਭੇਜੀ ਹੈ, ਡੀਐਸਪੀ ਸਾਹਿਬ ਨੂੰ ਵੀ ਭੇਜੀ ਹੈ। ਇੱਕ ਵਜੇ ਮੈਨੂੰ ਗਾਲਾਂ ਕੱਢੀਆਂ, ਦੋ ਵਜੇ ਜਦੋਂ ਮੈਂ ਘਰੇ ਆਇਆ, ਸਾਡੇ ਘਰੇ ਗੇਟ ਖੋਲ ਕੇ ਘਰੇ ਵੜ ਕੇ ਕੁੱਟਮਾਰ ਸਰਪੰਚਨੀ, ਉਹਦਾ ਬੇਟਾ, ਉਹਦਾ ਘਰ ਵਾਲਾ ਸਿੰਘ ਜਿਹੜਾ ਕਿ ਆਪ ਦਾ ਚਮਚਾਗਿਰੀ ਕਰਦਾ, ਪ੍ਰਧਾਨਗੀ ਕਰਦਾ ਪਿੰਡ ਤੇ, ਪਰ ਉਹਨੇ ਅੱਜ ਤੱਕ ਸਰਕਾਰ ਤਿੰਨ ਸਾਲ ਹੋ ਗਏ, ਉਹਨੇ ਇੱਕ ਵੀ ਕੋਈ ਕੰਮ ਪਿੰਡ 'ਚ ਕੀਤਾ ਹੋਵੇ? ਪੁੱਛੋ ਐਮਐਲਏ ਸਾਹਿਬ ਨੂੰ, ਅਸੀਂ ਪੁੱਛਣਾ ਚਾਹੁੰਦੇ ਆ ਵੀ ਜਾਂ ਤੂੰ ਸਾਡੇ ਪਿੰਡ 'ਚ ਕੁਛ ਕੀਤਾ? ਇਹਨੇ ਪਰਚਿਆਂ ਤੋਂ ਸਵਾਇਆ, ਸਾਡੇ ਤੇ ਕੁਛ ਨਹੀਂ ਕੀਤਾ। ਸਾਡੀ ਕੁੱਟਮਾਰ ਕਰਕੇ ਸਾਡੇ ਤੇ ਕ੍ਰਾਸ ਕੇਸ ਬਣਾਇਆ ਜੀ। ਅਸੀਂ ਉਹ ਪੁੱਛਣਾ ਚਾਹੁੰਦੇ ਆ ਐਸਐਸਪੀ ਸਾਹਿਬ ਮੈਡਮ ਨੂੰ ਵੀ ਕਾਰਵਾਈ 'ਚ ਕੱਢਣਾ ਤਾਂ ਸਾਨੂੰ ਸੀ, ਕੱਢੀ ਉਸ ਦੋਸ਼ੀਆਂ ਨੂੰ ਜਾਂਦਾ ਡੀਐਸਪੀ, ਜਿਹੜਾ ਬਾਈ ਤਰੀਕ ਨੂੰ ਸਾਡਾ ਥਾਣੇ 'ਚ ਧਰਨਾ ਲੱਗਿਆ ਸੀ। ਐਕਸ਼ਨ ਕਮੇਟੀ ਨੂੰ ਵਾਅਦਾ ਕਰਿਆ ਡੀਐਸਪੀ ਨੇ, ਪੁੱਛੋ ਨੇ ਵੀ ਐਸਐਚਓ ਨੂੰ ਸਾਡੇ ਸਾਹਮਣੇ ਕਿਹਾ ਵੀ ਉੱਤੇ ਜੋ ਬਣਦੀਆਂ ਧਾਰਾਵਾਂ ਲਾ, ਐਸਸੀ ਐਕਟ ਲਾ, ਤੇ ਉਸ ਉਹੀ ਡੀਐਸਪੀ ਉਹਨੂੰ ਬਾਅਦ ਚ ਇਨਕੁਆਰੀ ਚੋਂ ਕੱਢੀ ਜਾਂਦਾ ਜੀ। ਅਸੀਂ ਪੁੱਛ ਅਸੀਂ ਮੰਗ ਕਰਦੇ ਹਾਂ ਜੀ, ਜਿਹੜਾ ਸਾਨੂੰ ਇਨਸਾਫ ਹੈ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੇ ਤੇ ਨਜਾਇਜ਼ ਝੂਠਾ ਪਰਚਾ ਪਾਇਆ, ਪਿੰਡ ਦੇ ਬੰਦਿਆਂ ਨੇ ਗਵਾਹੀਆਂ ਦਿੱਤੀਆਂ, ਉਹਨਾਂ ਤੇ ਕੋਈ ਪੁਲਿਸ ਨੇ ਕਾਰਵਾਈ ਨਹੀਂ ਕਰੀ। ਜਿਹੜਾ ਐਸਆਈ ਹੈ ਉਹ ਸਾਡੀ ਫਾਈਲ ਉਹਦੇ ਕੋਲੇ ਆ, ਉਹਨਾਂ ਦਾ ਰਿਸ਼ਤੇਦਾਰ ਹੈ, ਜਿਵੇਂ ਉਹ ਕਹਿੰਦੇ ਆ ਉਵੇਂ ਕਰਦਾ ਰਿਹਾ। ਅਸੀਂ ਐਸਐਚਓ ਸਾਹਿਬ ਨੂੰ ਦੋ ਤਿੰਨ ਵਾਰੀ ਫੋਨ ਕਰਕੇ ਕਿਹਾ ਵੀ ਬੰਦੇ ਘਰੇ ਬੈਠੇ ਚੱਕਣਾ, ਉਹ ਸਾਡੇ ਪਿੰਡ 'ਚ ਹੀ ਨਹੀਂ ਆਇਆ ਜੀ, ਰੇਡ ਕਰਨੀ ਨਹੀਂ ਆਇਆ ਅਜੇ ਤੱਕ। ਸਾਨੂੰ ਉਲਟਾ ਧਮਕੀਆਂ ਦਿੰਦੇ ਆ, ਤੁਸੀਂ ਜ਼ਮਾਨਤਾਂ ਕਰਾਓ। ਅਸੀਂ ਐਸਐਸਪੀ ਮੈਡਮ ਨੂੰ ਬੇਨਤੀ ਕਰਦੇ ਹੱਥ ਜੋੜ ਕੇ ਵੀ ਸਾਡੇ ਨਾਲ ਨਜਾਇਜ਼ ਹੋਈ ਆ, ਘਰੇ ਕੁੱਟਮਾਰ ਹੋਈ ਆ, ਮੇਰੀ ਮਾਤਾ ਦਾ ਅੰਮ੍ਰਿਤ ਛਕਿਆ, ਉਹਦੀ ਖੁੱਚ ਤੂੰ ਕੀਤੀ, ਕੱਪੜੇ ਪਾੜੇ, ਇੰਨੀ ਗੁੰਡਾਗਰਦੀ ਕਰਨ ਦੇ ਬਾਵਜੂਦ ਸਾਨੂੰ ਹੀ ਕਹਿੰਦੇ ਵੀ ਜ਼ਮਾਨਤ ਕਰਾਓ। ਅਸੀਂ ਜੀ ਨਾ ਤਾਂ ਜ਼ਮਾਨਤਾਂ ਮੰਗ ਆ ਸਾਡੀ, ਨਾ ਤਾਂ ਅਸੀਂ ਜ਼ਮਾਨਤ ਅੱਜ ਕਰਾਉਣੀ ਨਾ ਕੱਲ, ਸਾਨੂੰ ਇਨਸਾਫ ਚਾਹੀਦਾ।